ਇਸ ਸਮੇਂ ਦੀ ਵੱਡੀ ਖਬਰ ਹੈ, FIR ਦਰਜ ਕਰਵਾਉਣ ਤੋਂ ਬਾਅਦ ਦੀਪਿਕਾ ਲੁਥਰਾ ਨੂੰ ਅੰਮ੍ਰਿਤਪਾਲ ਦੇ ਸਾਥੀਆਂ ਨੇ ਫੇਰ ਭੇਜੀ ਈਮੇਲ। ਕਿਹਾ, ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲੈ ਲਾ, ਤੇਰਾ ਖਹਿੜਾ ਨਹੀਂ ਛੁੱਟਣਾ, ਤੈਨੂੰ ਅਤੇ preet jatti ਨੂੰ ਅਸੀਂ ਨੇ ਨਹੀਂ ਬਖਸ਼ਣਾ। ਪੂਰੇ ਮੁੱਦੇ ਦੇ ਉੱਪਰ ਪੰਜਾਬ ਦੇ ਸੀਐਮ ਬਣਾਏ ਹੋਏ ਨੇ ਨਜ਼ਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਦੀਪਿਕਾ ਲੁਥਰਾ ਕੱਲ ਮੀਡੀਆ ਸਾਹਮਣੇ ਆਈ ਸੀ, ਪੁਲਿਸ ਨੂੰ ਗੁਹਾਰ ਲਗਾਈ ਸੀ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਦੀਪਿਕਾ ਲੁਥਰਾ ਨੇ ਕਿਹਾ ਕਿ ਅੰਮ੍ਰਿਤਪਾਲ ਨੇ ਮੈਨੂੰ ਫੇਰ ਤੋਂ ਧਮਕੀ ਦਿੱਤੀ ਹੈ। ਉਸ ਦੇ ਆਧਾਰ ਤੇ ਪੁਲਿਸ ਨੇ FIR ਦਰਜ ਕਰ ਲਈ ਅਤੇ ਲਗਾਤਾਰ ਦੀਪਿਕਾ ਲੁਥਰਾ ਦੇ ਪੇਜ ਦੇ ਉੱਪਰ ਵੀਡੀਓ ਵਗੈਰਾ ਵੀ ਪੈ ਰਹੀਆਂ ਨੇ ਅਤੇ ਹੁਣ ਉਹਨਾਂ ਨੂੰ ਇੱਕ ਈਮੇਲ ਮਿਲੀ ਹੈ। ਈਮੇਲ ਦੇ ਵਿੱਚ ਕੀ ਲਿਖਿਆ, ਪੜ੍ਹ ਕੇ ਸੁਣਾ ਦਿੰਦੇ ਹਾਂ। ਇਸ ਦੇ ਵਿੱਚ ਲਿਖਿਆ ਕਿ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲੈ ਲਾ, ਤੇਰੀ ਜਾਨ ਨਹੀਂ ਛੁੱਟਣੀ, ਸਿਕਿਉਰਟੀਆਂ 24 ਘੰਟੇ ਤੇਰੇ ਨਾਲ ਨਹੀਂ ਰਹਿਣੀਆਂ। ਸੂਰੀ ਕੋਲ ਵੀ ਸਿਕਿਉਰਿਟੀ ਸੀ, ਰੋਕ ਦਿੱਤਾ ਨਾ, ਐਵੇਂ ਹੀ ਤੇਰਾ ਸਾਹ ਲਾਉਣਾ ਤੇ preet jatti ਦਾ, ਜਿਹੜਾ ਤੁਸੀਂ ਕਤੀੜਾ ਨੇ ਗੰਦ ਪਾਇਆ ਹੋਇਆ ਪੰਜਾਬ ਵਿੱਚ। ਬਹੁਤ ਜਲਦੀ ਸਾਡਾ ਗਰੁੱਪ ਕੈਨੇਡਾ ਵਿੱਚ ਵੀ ਤੇ ਲਾ ਰਿਹਾ, ਦੇਖੀ ਚੱਲ ਬਣਦਾ ਕੀ ਆ ਹੁਣ। ਜਾਣੀ ਕਿ ਕੁੱਲ ਮਿਲਾ ਕੇ ਗੱਲ ਕਰੀਏ, ਬਹੁਤ ਵੱਡੀ ਖਬਰ ਹੈ ਇਸ ਸਮੇਂ ਦੀ ਕਿ FIR ਦਰਜ ਹੋਣ ਤੋਂ ਬਾਅਦ ਵੀ ਈਮੇਲ ਮਿਲ ਗਈ ਹੈ ਦੀਪਿਕਾ ਲੁਥਰਾ ਨੂੰ। ਸੋਸ਼ਲ ਮੀਡੀਆ ਦੇ ਉੱਪਰ ਇਹ ਸਕਰੀਨਸ਼ਾਟ ਨੇ ਜਿਹੜੇ ਵਾਇਰਲ ਹੋ ਰਹੇ ਨੇ। ਇੱਕ ਪਾਸੇ ਅਗਰ ਗੱਲ ਕਰਦੇ ਹਾਂ ਦੀਪਿਕਾ ਲੁਥਰਾ ਦੀ, ਲਗਾਤਾਰ ਵੀਡੀਓ ਵਗੈਰਾ ਪੈ ਰਹੀਆਂ ਨੇ ਅਤੇ ਦੂਸਰੇ ਪਾਸੇ preet jatti, ਜਿਸ ਦੇ ਕੇ ਪੇਜ ਦੇ ਉੱਪਰੋਂ ਕੋਈ ਗਲਤ ਵੀਡੀਓ ਵਗੈਰਾ ਤਾਂ ਨਹੀਂ ਪੈ ਰਹੀ, ਉਸ ਦਾ ਵੀ ਨਾਮ ਵਿੱਚ ਆ ਰਿਹਾ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਕਿ ਜਦੋਂ ਵੀ ਕੋਈ ਈਮੇਲ ਜਾਂ ਫਿਰ ਕੋਈ ਵੀਡੀਓ ਆਉਂਦੀ ਹੈ, ਉਸ ਦੇ ਵਿੱਚ preet jatti ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਪੁਲਿਸ ਨੇ ਅੰਮ੍ਰਿਤਪਾਲ ਦਾ ਖੁਲਾਸਾ ਕਰਤਾ ਕਿ ਅੰਮ੍ਰਿਤਪਾਲ kamal kaur ਦੇ ਨਾਲ ਜਿਹੜਾ ਕੰਮ ਹੋਇਆ, ਉਸ ਘਟਨਾ ਤੋਂ ਬਾਅਦ ਉਸੇ ਦਿਨ ਹੀ ਅੰਮ੍ਰਿਤਸਰ ਤੋਂ ਜਹਾਜ਼ ਚੜ੍ਹ ਕੇ ਸਿੱਧਾ ਦੁਬਈ ਪਹੁੰਚ ਗਿਆ। ਪੁਲਿਸ ਨੇ ਕਿਹਾ ਕਿ ਉਹ ਹੁਣ ਪੰਜਾਬ ਦੇ ਵਿੱਚ ਨਹੀਂ ਹੈ ਅਤੇ ਪੁਲਿਸ ਪਹਿਲਾਂ ਕਹਿੰਦੀ ਸੀ ਕਿ ਜਿਹੜਾ ਕੰਮ ਹੋਇਆ ਉਹ ਅੰਮ੍ਰਿਤਪਾਲ ਦੇ ਦੋ ਸਾਥੀਆਂ ਨੇ ਕਰਿਆ, ਪਰ ਹੁਣ ਪੁਲਿਸ ਦਾ ਕਹਿਣਾ ਕਿ ਅੰਮ੍ਰਿਤਪਾਲ ਵੀ ਉਸ ਦਿਨ ਕਾਰ ਦੇ ਵਿੱਚ ਹੀ ਸੀ ਅਤੇ ਅੰਮ੍ਰਿਤਪਾਲ ਹੀ ਘਰੋਂ ਬੁਲਾ ਕੇ ਲਿਆਇਆ ਸੀ kamal kaur ਨੂੰ। ਪਰ ਇੱਥੇ ਮੈਨੂੰ ਇੱਕ ਚੀਜ਼ ਦਾ ਥੋੜਾ ਜਿਹਾ ਡਾਊਟ ਹੈ ਜੋ ਕਿ ਤੁਹਾਡੇ ਨਾਲ ਸਾਂਝਾ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੰਮ੍ਰਿਤਪਾਲ ਪਹਿਲਾਂ ਵੀ ਰੋਕ ਚੁੱਕਿਆ ਸੀ kamal kaur ਨੂੰ ਕਿ ਐਸੇ ਕੰਮ ਨਾ ਕਰ, ਪਰ ਫਿਰ ਵੀ ਉਹ ਕਰਦੀ ਰਹੀ। ਅੰਮ੍ਰਿਤਪਾਲ ਲਗਾਤਾਰ ਐਸੀਆਂ ਵੀਡੀਓ ਵਗੈਰਾ ਪਾਉਣ ਵਾਲੇ ਲੋਕਾਂ ਨੂੰ ਰੋਕਦਾ ਰਹਿੰਦਾ ਸੀ ਸੋਸ਼ਲ ਮੀਡੀਆ ਦੇ ਉੱਪਰੋਂ, ਇਹ kamal kaur ਵੀ ਜਾਣਦੀ ਸੀ। ਫਿਰ ਉਹ ਜਦੋਂ ਘਰੋਂ ਬੁਲਾਉਣ ਗਿਆ ਕਮਲ ਨੂੰ ਤਾਂ ਉਸ ਦੇ ਨਾਲ ਕਿਵੇਂ ਆ ਗਈ? ਕੀ ਉਹ ਪਹਿਚਾਣ ਨਹੀਂ ਪਾਈ? ਕਿ ਅੰਮ੍ਰਿਤਪਾਲ ਦਾ ਹੁਲੀਆ ਬਦਲਿਆ ਹੋਇਆ ਸੀ ਜਾਂ ਫਿਰ ਅੰਮ੍ਰਿਤਪਾਲ ਨਾਲ ਕੋਈ ਗੱਲਬਾਤ ਵਗੈਰਾ kamal kaur ਦੀ ਹੁੰਦੀ ਰਹਿੰਦੀ ਸੀ, ਉਸ ਝਾਂਸੇ ਦੇ ਵਿੱਚ ਉਹ ਆ ਗਈ? ਇਹ ਚੀਜ਼ਾਂ ਦਾ ਖੁਲਾਸਾ ਵੀ ਹੋਣਾ ਜ਼ਰੂਰੀ ਹੈ। ਇਹ ਚੀਜ਼ਾਂ ਅਗਰ ਪੁਲਿਸ ਖੁਲਾਸਾ ਕਰੇ ਕਿ ਕੀ ਕਹਿ ਕੇ ਬੁਲਾਇਆ ਗਿਆ, ਉਸਨੇ ਅੰਮ੍ਰਿਤਪਾਲ ਨੂੰ ਪਹਿਚਾਣਿਆ ਜਾਂ ਨਹੀਂ। ਥੋੜੀਆਂ ਚੀਜ਼ਾਂ ਇੱਥੇ ਉਲਝਦੀਆਂ ਲੱਗਦੀਆਂ ਨੇ ਕਿ ਆਖਰ ਕਿਉਂ ਨਾਲ ਆਈ ਉਹ। ਭਗਵੰਤ ਮਾਨ ਵੀ ਇਸ ਪੂਰੇ ਕੇਸ ਦੇ ਉੱਪਰ ਆਪਣੀ ਨਜ਼ਰ ਬਣਾਏ ਹੋਏ ਨੇ, ਉਹਨਾਂ ਦੀ ਪੂਰੀ ਨਿਗਾਹ ਇਸ ਕੇਸ ਦੇ ਉੱਪਰ ਹੈ। ਤੁਹਾਨੂੰ ਪਤਾ ਹੈ ਜਦੋਂ ਤੋਂ ਭਗਵੰਤ ਮਾਨ ਸੀਐਮ ਬਣੇ ਨੇ, ਉਦੋਂ ਤੋਂ ਕੋਈ ਵੀ ਮੁੱਦਾ ਹੋਵੇ ਉਸ ਦੇ ਉੱਪਰ ਬਰੀਕੀ ਦੇ ਨਾਲ ਉਹ ਨਿਗਾਹ ਰੱਖਦੇ ਨੇ ਅਤੇ ਪੁਲਿਸ ਦੇ ਨਾਲ ਲਗਾਤਾਰ ਕੰਟੈਕਟ ਦੇ ਵਿੱਚ ਰਹਿੰਦੇ ਨੇ। ਚਾਹੇ ਭਗਵੰਤ ਮਾਨ ਦਾ ਹਾਲੇ ਤੱਕ ਵੀ ਬਿਆਨ ਨਹੀਂ ਆਇਆ, ਪਰ ਜਿਹੜੇ ਭਗਵੰਤ ਮਾਨ ਨੂੰ ਸਮਝਦੇ ਨੇ ਉਹਨਾਂ ਦਾ ਕਹਿਣਾ ਕਿ ਉਹ ਇਸ ਕੇਸ ਦੇ ਉੱਪਰ ਵੀ ਬਰੀਕੀ ਤੋਂ ਨਿਗਾਹ ਬਣਾਏ ਹੋਏ ਨੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਸਟੇਟ ਦਾ ਮਾਹੌਲ ਖਰਾਬ ਹੋਵੇ। ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ ਵਿੱਚ ਜ਼ਰੂਰ ਦੱਸਣਾ।